ਸਤਿ ਸ੍ਰੀ ਅਕਾਲ ਜੀ, ਕੀ ਹਾਲ ਆ ਦੋਸਤੋ? ਆ ਵੀਡੀਓ ਜਿਹੜੀ ਤੁਸੀਂ ਦੇਖ ਰਹੇ ਆ ਜੀ, ਇਹ ਵੀਡੀਓ ਆ ਜੀ ਪਿੰਡ ਵਣੀ ਦੀ, ਜੋ ਸਰਸੇ ਜ਼ਿਲ੍ਹੇ ਦੇ ਵਿੱਚ ਪੈਂਦਾ ਆ ਜੀ। ਆ ਵੇਖੋ ਜੀ, ਇਹਨਾਂ ਨੇ ਜੋ ਹੜ੍ਹ ਪੀੜਤ ਪੰਜਾਬ 'ਚ ਹੜ੍ਹ ਆਏ ਆ, ਉਹਨਾਂ ਵਾਸਤੇ ਜੋ ਸੌਦਾ ਘਰ ਦਾ, ਡੱਬੀਆਂ ਦੇ ਪੈਕਟ, ਬਿਸਕੁਟ, ਆ ਵੇਖੋ ਤੁਸੀਂ ਵੀਡੀਓ 'ਚ ਦੇਖ ਰਹੇ ਆ। ਇਹ ਪਿੰਡ ਵਣੀ ਨੇ ਬਹੁਤ ਵਧੀਆ ਉਪਰਾਲਾ ਕੀਤਾ। ਸਰ੍ਹੋਂ ਦਾ ਤੇਲ, ਜੋ ਵੀ ਲੋੜਵੰਦ ਚੀਜ਼ਾਂ ਘਰ ਦੀਆਂ, ਜਿਵੇਂ ਆਟਾ, ਦਾਲ, ਚੌਲ, ਜੋ ਤੂੜੀ, ਇਹਨਾਂ ਨੇ ਬਹੁਤ ਵਧੀਆ ਬਾਈਆਂ ਨੇ ਉਪਰਾਲਾ ਕੀਤਾ ਆ। ਆਹ ਵੇਖੋ, ਤੁਹਾਡੇ ਸਾਹਮਣੇ ਪੈਕਿੰਗ ਹੋਣ ਦਿਆ ਸਮਾਨ। ਇਹ ਪਿੰਡ ਵਣੀ ਦੀ ਵੀਡੀਓ ਆ ਜੀ, ਜੋ ਆਪਣੇ ਰਾਜਸਥਾਨ ਦੇ ਬਾਰਡਰ ਦੇ ਨਾਲ ਪਿੰਡ ਪੈਂਦਾ ਜੀ, ਸੂਰੇ ਵਾਲੇ ਕੋਲੇ ਪਿੰਡ ਵਣੀ, ਉਸ ਪਿੰਡ ਦੀ ਵੀਡੀਓ ਆ। ਇਹਨਾਂ ਨੇ ਬਹੁਤ ਵਧੀਆ ਵੀਰਾਂ ਨੇ ਕੰਮ ਕੀਤਾ ਆ। ਹੜ੍ਹ ਪੀੜਤ ਲੋਕ ਜੋ ਪੰਜਾਬ 'ਚ ਬਹੁਤ ਬੁਰੀ ਤਰ੍ਹਾਂ ਹੜ੍ਹ ਆਏ ਹੋਏ ਆ, ਉਹਨਾਂ ਵਾਸਤੇ ਇਹ ਰਸਤ ਸਮੱਗਰੀ ਲੈ ਕੇ ਚੱਲੇ ਆ ਵੀਰ। ਇਹਨਾਂ ਨੇ ਇੱਕ ਟਰੱਕ ਭਰ ਕੇ ਸੌਦੇ ਦਾ, ਜੋ ਘਰ ਵਿੱਚ ਰਸੋਈ ਦਾ ਸੌਦਾ ਹੁੰਦਾ ਆ, ਉਹ ਸੌਦਾ ਲੈ ਕੇ ਚੱਲੇ ਆ ਵੀਰ। ਬਹੁਤ ਵਧੀਆ, ਹਰ ਪਿੰਡ ਨੂੰ ਹਰਿਆਣੇ ਦੇ ਨੂੰ ਕਰਨਾ ਚਾਹੀਦਾ ਆ। ਇਹ ਪਿੰਡ ਵਣੀ ਨੇ ਇਹ ਕੰਮ ਕੀਤਾ ਜੀ ਸਭ ਤੋਂ ਪਹਿਲਾਂ ਪਿੰਡ ਵਣੀ ਨੇ, ਹਰਿਆਣੇ ਦਾ ਜੋ ਪਿੰਡ ਆ ਇਹ ਵਣੀ, ਸਰਸੇ ਜ਼ਿਲ੍ਹੇ ਦੇ ਵਿੱਚ ਪਿੰਡ ਆ ਇਹ। ਆਹ ਵੇਖੋ ਤੇਲ ਦੀਆਂ ਪੇਟੀਆਂ, ਦਾਲਾਂ, ਆਹ ਵੇਖੋ ਬਾਈ ਬਹੁਤ ਵਧੀਆ ਕੰਮ ਕਰੀ ਜਾਂਦੇ ਆ। ਜੋ ਡੱਬੀਆਂ ਪੈਕਟ, ਡੱਬੀਆਂ ਦੇ ਪੈਕਟ, ਹਲਦੀ, ਆਹ ਪੈਕਿੰਗ ਹੋਣ ਦਿਆ ਸਮਾਨ, ਆਹ ਥੈਲੇ ਭਰ ਕੇ ਰੱਖ ਲਿਆ ਬਾਈਆਂ ਨੇ। ਤੇ ਆਹ ਜਿਹੜਾ ਟਰੱਕ ਤੁਸੀਂ ਦੇਖਦੇ, ਆਹ ਟਰੱਕ ਭਰ ਕੇ ਭੇਜਿਆ ਆ। ਧੰਨਵਾਦ ਜੀ।